ਸੋਰਠ ਮਹੱਲਾ ਪੰਜਵਾਂ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ, ਅੰਗ 614 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ। ਹਮ ਸੰਤਨ ਕੀ ਰੇਨ ਪਿਆਰੇ, ਅਰਥਾਤ ਕਿ ਹੇ ਪਿਆਰੇ ਜੀ, ਅਸੀਂ ਸੰਤਾਂ ਦੇ ਚਰਨਾਂ ਦੀ ਧੂੜ ਹਾਂ। ਹਮ ਸੰਤਨ ਕੀ ਸਰਣਾ, ਅਰਥਾਤ ਕਿ ਅਸੀਂ ਸੰਤਾਂ ਦੀ ਸ਼ਰਨ ਦੇ ਵਿੱਚ ਹਾਂ, ਉਹਨਾਂ ਦੇ ਚਰਨਾਂ ਦੀ ਓਟ ਦੇ ਵਿੱਚ ਹਾਂ। ਕਹਿੰਦੇ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਸੰਤ ਹਮਾਰੀ ਓਟ ਸਤਾਣੀ, ਅਰਥਾਤ ਕਿ ਸੰਤ ਜਨ ਹੀ ਸਾਡੀ ਬਹੁਤ ਸਤਾਣੀ, ਅਰਥਾਤ ਕਿ ਬੜੇ ਤਾਣ ਵਾਲੀ, ਬੜੇ ਬਲ ਵਾਲੀ, ਬਲਵਾਨ ਓਟ ਹਨ, ਬਲਵਾਨ ਆਸਰਾ ਹਨ। ਔਰ ਸੰਤ ਹਮਾਰਾ ਗਹਿਣਾ, ਅਰਥਾਤ ਕਿ ਸੰਤ ਜਨ ਸਾਡਾ ਕੀਮਤੀ ਗਹਿਣਾ ਹਨ ਮਾਨੋ। ਕਹਿੰਦੇ, ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ। ਹਮ ਸੰਤਨ ਸਿਉ ਬਣ ਆਈ, ਸਾਡੀ ਕੇਵਲ ਤੇ ਕੇਵਲ ਸੰਤਾਂ ਦੇ ਨਾਲ ਹੀ ਬਣ ਆਈ ਹੈ, ਸਾਡੀ ਪ੍ਰੀਤ ਕੇਵਲ ਸੰਤਾਂ ਦੇ ਨਾਲ ਹੀ ਪਈ ਹੈ। ਕਹਿੰਦੇ ਪੂਰਬ ਲਿਖਿਆ ਪਾਈ, ਅਰਥਾਤ ਕਿ ਇਹਦੇ ਵਿੱਚ ਸਾਡੀ ਕੋਈ ਚਤੁਰਾਈ ਵਗੈਰਾ ਨਹੀਂ, ਸਿਆਣਪ ਨਹੀਂ, ਬਲਕਿ ਪੂਰਬਲੇ ਜਨਮਾਂ 'ਚ ਕੀਤੇ ਹੋਏ ਪੁੰਨ ਕਰਮਾਂ ਦੇ ਫਲ ਵਜੋਂ ਹੀ ਅਸੀਂ ਸੰਤਾਂ ਦੇ ਨਾਲ ਪ੍ਰੀਤ ਵਾਲੀ ਦਾਤ ਪਾਉਣੀ ਕੀਤੀ ਹੈ। ਕਹਿੰਦੇ ਇਹੋ ਮਨ ਤੇਰਾ ਭਾਈ। ਰਹਾਉ। ਤੇ ਮਹਾਰਾਜ ਕਹਿੰਦੇ, ਹੇ ਭਾਈ, ਹੇ ਸੰਤ ਜਨੋ, ਮੇਰਾ ਇਹ ਮਨ ਤੁਹਾਡਾ ਹੀ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਬਿਉਹਾਰਾ। ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਸੰਤਨ ਸਿਉ ਮੇਰੀ ਲੇਵਾ ਦੇਵੀ, ਅਰਥਾਤ ਕਿ ਸਾਡੀ ਲੇਵਾ ਦੇਵੀ ਅਥਵਾ ਲੈਣ ਦੇਣ ਵੀ ਕੇਵਲ ਤੇ ਕੇਵਲ ਸੰਤਾਂ ਦੇ ਨਾਲ ਹੀ ਹੈ ਭਾਈ। ਔਰ ਸੰਤਨ ਸਿਉ ਵਿਵਹਾਰਾ, ਅਰਥਾਤ ਕਿ ਸਾਡੀ ਸਾਰੀ ਵਰਤੋਂ ਵਿਹਾਰ ਕੇਵਲ ਸੰਤਾਂ ਦੇ ਨਾਲ ਹੀ ਹੈ। ਕਹਿੰਦੇ, ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ।
ਸੰਤਨ ਸਿਉ ਹਮ ਲਾਹਾ ਖਾਟਿਆ, ਅਰਥਾਤ ਕਿ ਸੰਤਾਂ ਦੀ ਸੰਗਤ ਦੇ ਵਿੱਚ, ਉਹਨਾਂ ਦੀ ਸ਼ਰਨ ਦੇ ਵਿੱਚ ਰਹਿਣ ਦੇ ਕਰਕੇ ਅਸੀਂ ਇੱਕ ਨਾਮ ਰੂਪੀ ਲਾਹਾ ਖੱਟਿਆ। ਕਿਹੜਾ? ਕਹਿੰਦੇ ਹਰਿ ਭਗਤ ਭਰੇ ਭੰਡਾਰਾ, ਤੇ ਸਾਡੇ ਹਿਰਦੇ ਰੂਪੀ ਅੰਤਸ਼ਕਰਨ ਰੂਪੀ ਭੰਡਾਰ ਹਰੀ ਪਰਮੇਸ਼ਰ ਦੀ ਭਗਤੀ ਦੇ ਨਾਲ ਨੱਕਾ ਨੱਕ ਭਰ ਗਏ। ਕਹਿੰਦੇ ਸੰਤਨ ਮੋ ਕਉ ਪੂੰਜੀ ਸਉਪੀ ਤਉ ਉਤਰਿਆ ਮਨ ਕਾ ਧੋਖਾ। ਧਰਮ ਰਾਏ ਅਬ ਕਹਾ ਕਰੈਗੋ ਜੋ ਫਾਟਿਓ ਸਗਲੋ ਲੇਖਾ। ਸੰਤਨ ਮੋ ਕਉ ਪੂੰਜੀ ਸਉਪੀ, ਅਰਥਾਤ ਕਿ ਸੰਤ ਜਨਾਂ ਨੇ ਸਾਨੂੰ ਇੱਕ ਪੂੰਜੀ, ਇੱਕ ਦੌਲਤ ਸੌਂਪੀ ਹੈ, ਅਰਪਣ ਕੀਤੀ ਹੈ ਸਾਡੇ। ਤਉ ਉਤਰਿਆ ਮਨ ਕਾ ਧੋਖਾ, ਨਾਮ ਰੂਪੀ ਪੂੰਜੀ ਸੌਂਪਣ ਦੇ ਸਦਕਾ ਹੀ ਮਹਾਰਾਜ ਕਹਿੰਦੇ ਸਾਡੇ ਮਨ ਦਾ ਧੋਖਾ, ਅਰਥਾਤ ਕਿ ਛਲ ਜਾਂ ਫਰੇਬ ਉਤਰ ਗਿਆ, ਜਾਂ ਫਿਰ ਧੋਖਾ, ਅਰਥਾਤ ਕਿ ਧੁਖ ਧੁਖੀ, ਇੱਕ ਝੋਰਾ, ਇੱਕ ਤੋਖਲਾ, ਇੱਕ ਫਿਕਰ, ਇੱਕ ਅੰਦੇਸ਼ਾ ਜਿਹੜਾ ਸਦਾ ਹੀ ਬਣਿਆ ਰਹਿੰਦਾ ਸੀ, ਉਹ ਦੂਰ ਹੋ ਗਿਆ। ਕਹਿੰਦੇ ਧਰਮ ਰਾਏ ਅਬ ਕਹਾ ਕਰੈਗੋ ਜੋ ਫਾਟਿਓ ਸਗਲੋ ਲੇਖਾ। ਤੇ ਧਰਮ ਰਾਏ ਅਬ ਕਹਾ ਕਰੈਗੋ, ਅਰਥਾਤ ਕਿ ਧਰਮ ਰਾਜਾ ਹੁਣ ਭਲਾ ਸਾਡਾ ਕੀ ਕਰ ਸਕਦਾ, ਸਾਡਾ ਕੀ ਵਿਗਾੜ ਸਕਦਾ? ਜੋ ਫਾਟਿਓ ਸਗਲੋ ਲੇਖਾ, ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਜਦ ਸਾਡੇ ਕਰਮਾਂ ਦਾ ਸਾਰਾ ਲੇਖਾ ਜੋਖਾ ਹਿਸਾਬ ਕਿਤਾਬ ਹੀ ਪਾੜ ਦਿੱਤਾ ਸਤਿਗੁਰੂ ਪਾਤਸ਼ਾਹ ਜੀ ਨੇ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮਹਾ ਆਨੰਦ ਭਏ ਸੁਖ ਪਾਇਆ ਸੰਤਨ ਕੈ ਪਰਸਾਦੇ। ਕਹੋ ਨਾਨਕ ਹਰਿ ਸਿਉ ਮਨ ਮਾਨਿਆ ਰੰਗ ਰਤੇ ਬਿਸਮਾਦੇ। ਮਹਾ ਆਨੰਦ ਭਏ ਸੁਖ ਪਾਇਆ। ਮਹਾਰਾਜ ਕਹਿੰਦੇ ਇੱਕ ਬਹੁਤ ਵੱਡੇ ਆਨੰਦ ਦੀ ਪ੍ਰਾਪਤੀ ਹੋਈ, ਅਸੀਂ ਸੁੱਖ ਪਾਉਣਾ ਕੀਤਾ ਸਦੀਵੀ। ਸੰਤਨ ਕੈ ਪ੍ਰਸਾਦੈ, ਕਿਵੇਂ ਪਾਉਣਾ ਕੀਤਾ? ਸੰਤਾਂ ਦੀ ਕਿਰਪਾ ਦੇ ਸਦਕਾ ਮਹਾਰਾਜ ਕਹਿੰਦੇ ਸਦੀਵੀ ਸੁੱਖ ਤੇ ਮਹਾ ਆਨੰਦ ਪਾਉਣਾ ਕੀਤਾ ਹੈ। ਕਹਿੰਦੇ ਕਹੋ ਨਾਨਕ ਹਰਿ ਸਿਉ ਮਨ ਮਾਨਿਆ ਰੰਗ ਰਤੇ ਬਿਸਮਾਦੇ। ਕਹੋ ਨਾਨਕ ਹਰਿ ਸਿਉ ਮਨ ਮਾਨਿਆ, ਕਹਿੰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਹੁਣ ਸਾਡਾ ਹਰਿ ਸਿਉ ਮਨ ਮਾਨਿਆ, ਹਰੀ ਪਰਮੇਸ਼ਰ ਜੀ ਦੇ ਨਾਲ ਮਨ ਮੰਨ ਗਿਆ। ਔਰ ਮਹਾਰਾਜ ਕਹਿੰਦੇ ਰੰਗ ਰਤੇ ਬਿਸਮਾਦੇ, ਅਸੀਂ ਹੁਣ ਵਿਸਮਾਦੀ ਰੰਗ ਦੇ ਵਿੱਚ ਰੰਗੇ ਗਏ, ਜਾਂ ਫਿਰ ਵਿਸਮਾਦੀ ਪਰਮੇਸ਼ਰ ਦੇ ਰੰਗ ਅਥਵਾ ਪ੍ਰੇਮ ਦੇ ਵਿੱਚ ਰੰਗੇ ਗਏ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਜੇਤੀ ਸਮੱਗਰੀ ਦੇਖੋ ਰੇ ਨਰ, ਤੇਤੀ ਹੀ ਛੱਡ ਜਾਣੀ।
ਰਾਮ ਨਾਮ ਸੰਗ ਕਰ ਬਿਉਹਾਰਾ, ਪਾਵਹਿ ਪਦ ਨਿਰਬਾਨੀ। ਜੇਤੀ ਸਮੱਗਰੀ ਹੀ ਦੇਖੋ ਰੇ ਨਰ, ਅਰਥਾਤ ਕਿ ਹੇ ਨਰ ਮਨੁੱਖ, ਤੁਸੀਂ ਆਪਣੀਆਂ ਇਹਨਾਂ ਅੱਖਾਂ ਦੇ ਨਾਲ ਜਿੰਨੀ ਵੀ ਸਮੱਗਰੀ ਅਰਥਾਤ ਪਦਾਰਥ ਜਾਂ ਮੈਟਰ ਮਟੀਰੀਅਲ ਦੇਖਦੇ ਹੋ, ਤੇਤੀ ਹੀ ਛੱਡ ਜਾਣੀ, ਉਹ ਸਾਰੀ ਦੀ ਸਾਰੀ ਮਹਾਰਾਜ ਕਹਿੰਦੇ ਇੱਥੇ ਧਰਤੀ ਦੇ ਵਿੱਚ ਹੀ ਛੱਡ ਜਾਣੀ ਹੈ ਤੁਸੀਂ ਜਦੋਂ ਪਰਲੋਕ ਗਮਨ ਕੀਤਾ। ਕਹਿੰਦੇ ਰਾਮ ਨਾਮ ਸੰਗ ਕਰ ਬਿਉਹਾਰਾ, ਪਾਵਹਿ ਪਦ ਨਿਰਬਾਨੀ। ਸੋ ਇਸ ਕਰਕੇ ਭਾਈ ਰਾਮ ਜੀ ਦੇ ਨਾਮ ਦੇ ਨਾਲ ਵਰਤੋਂ ਵਿਹਾਰ ਰੱਖਣੀ ਕਰੋ। ਮਹਾਰਾਜ ਕਹਿੰਦੇ ਜੇ ਐਵੇਂ ਕਰੋਗੇ ਤਾਂ ਪਾਵਹਿ ਪਦ ਨਿਰਬਾਨੀ, ਅਰਥਾਤ ਕਿ ਤੁਸੀਂ ਨਿਰਬਾਨ ਪਦਵੀ ਨੂੰ ਪਾਵੋਗੇ, ਮੋਕਸ਼ ਪਦਵੀ ਨੂੰ ਪਾਵੋਗੇ, ਨਿਰਦੁੱਖ ਜਾਂ ਨਿਰਲੇਪ ਪਦਵੀ ਨੂੰ ਪਾਉਣਾ ਕਰੋਗੇ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਪਿਆਰੇ ਤੂੰ ਮੇਰੋ ਸੁਖ ਦਾਤਾ, ਗੁਰ ਪੂਰਾ ਦੀਆ ਉਪਦੇਸਾ, ਤੁਮ ਹੀ ਸੰਗ ਪਰਾਤਾ। ਰਹਾਉ। ਪਿਆਰੇ ਤੂੰ ਮੇਰੋ ਸੁਖ ਦਾਤਾ, ਹੇ ਪਿਆਰੇ ਪਰਮੇਸ਼ਰ ਜੀ, ਤੁਸੀਂ ਸਾਨੂੰ ਸੁੱਖਾਂ ਦੀ ਦਾਤ ਕਰਨੇ ਵਾਲੇ ਹੋ, ਤੁਸੀਂ ਹੀ ਸਾਡੇ ਸੁੱਖਾਂ ਦੇ ਦਾਤੇ ਹੋ। ਕਹਿੰਦੇ ਗੁਰ ਪੂਰਾ ਦੀਆ ਉਪਦੇਸਾ, ਗੁਰੂ ਮਹਾਰਾਜ ਜੀਆਂ ਨੇ, ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਉਪਦੇਸ਼ ਕਰਨਾ ਕੀਤਾ, ਫੁਰਮਾਨ ਕਰਨਾ ਕੀਤਾ ਹੈ, ਹੁਕਮ ਕਰਨਾ ਕੀਤਾ ਹੈ। ਸੋ ਇਸ ਕਰਕੇ ਤੁਮ ਹੀ ਸੰਗ ਪਰਾਤਾ, ਹੇ ਪਿਆਰੇ ਪਰਮੇਸ਼ਰ ਜੀ, ਅਸੀਂ ਕੇਵਲ ਤੇ ਕੇਵਲ ਤੁਹਾਡੇ ਨਾਲ ਹੀ ਭਲੀ ਪ੍ਰਕਾਰ ਰਾਤੇ ਰਹਿੰਦੇ ਹਾਂ, ਰੰਗੇ ਰਹਿੰਦੇ ਹਾਂ, ਤੁਹਾਡੇ ਵਿੱਚ ਲੀਨ ਰਹਿੰਦੇ ਹਾਂ ਚੰਗੀ ਤਰ੍ਹਾਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਕਾਮ ਕ੍ਰੋਧ ਲੋਭ ਮੋਹ ਅਭਿਮਾਨਾ, ਤਾ ਮਹਿ ਸੁਖ ਨਹੀਂ ਪਾਈਐ। ਹੋਹੁ ਰੇਨ ਤੂੰ ਸਗਲ ਕੀ ਮੇਰੇ ਮਨ, ਤਉ ਅਨੰਦ ਮੰਗਲ ਸੁਖ ਪਾਈਐ।
ਕਾਮ ਕ੍ਰੋਧ ਲੋਭ ਮੋਹ ਅਭਿਮਾਨਾ, ਤਾ ਮਹਿ ਸੁਖ ਨਹੀਂ ਪਾਈਐ। ਅਰਥਾਤ ਇਹ ਜਿਹੜੇ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ ਅਤੇ ਅਹੰਕਾਰ ਵਗੈਰਾ, ਤਾ ਮਹਿ ਸੁਖ ਨਹੀਂ ਪਾਈਐ, ਅਰਥਾਤ ਕਿ ਇਹਨਾਂ ਦੀ ਕੁਸੰਗਤ ਦੇ ਵਿੱਚ ਕਦੇ ਵੀ ਸੁੱਖ ਨਹੀਂ ਪਾਵੀਦਾ। ਕਹਿੰਦੇ, ਹੋਹੁ ਰੇਨ ਤੂੰ ਸਗਲ ਕੀ ਮੇਰੇ ਮਨ, ਤਉ ਆਨੰਦ ਮੰਗਲ ਸੁਖ ਪਾਈਐ।
ਹੋਹੁ ਰੇਨ ਤੂੰ ਸਗਲ ਕੀ ਮੇਰੇ ਮਨ, ਅਰਥਾਤ ਕਿ ਹੇ ਮੇਰੇ ਮਨਾ, ਤੂੰ ਸਾਰਿਆਂ ਦੇ ਚਰਨਾਂ ਦੀ ਧੂੜ ਹੋਇਆ ਰਹਿ, ਚਰਨਾਂ ਦਾ ਘੱਟਾ ਹੋਇਆ ਰਹਿ। ਤਾਂ ਹੀ ਮਹਾਰਾਜ ਕਹਿੰਦੇ, ਤਉ ਆਨੰਦ ਮੰਗਲ ਸੁਖ ਪਾਈਐ। ਤਾਂ ਹੀ ਭਾਈ ਆਨੰਦ ਸਰੂਪ ਪਰਮੇਸ਼ਰ ਨੂੰ ਪਾਵੀਦਾ, ਮੰਗਲ ਖੁਸ਼ੀਆਂ ਖੇੜੇ ਪਾਵੀਦੇ ਨੇ, ਸੁੱਖ ਪਾਵੀਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਕਾਲ ਨ ਭਾਨੈ ਅੰਤਰ ਬਿਧ ਜਾਣੈ, ਤਾ ਕੀ ਕਰ ਮਨ ਸੇਵਾ। ਕਰ ਪੂਜਾ ਹੋਮ ਇਹੋ ਮਨੁਆ, ਅਕਾਲ ਮੂਰਤ ਗੁਰ ਦੇਵਾ।
ਘਾਲ ਨ ਭਾਨੈ ਅੰਤਰ ਬਿਧ ਜਾਣੈ। ਉਹ ਕਿਸੇ ਦੀ ਵੀ ਘਾਲ ਕਮਾਈ ਅਜਾਈਂ ਨਹੀਂ ਜਾਣ ਦਿੰਦਾ, ਵਿਅਰਥ ਨਹੀਂ ਜਾਣ ਦਿੰਦਾ, ਭੰਨਦਾ ਨਹੀਂ। ਅੰਤਰ ਬਿਧ ਜਾਣੈ, ਤੇ ਅੰਦਰ ਦੀ ਵਿਧੀ ਨੂੰ ਜਾਣਦਾ ਹੈ, ਸਾਡੇ ਅੰਦਰ ਦੀ ਅਵਸਥਾ ਨੂੰ ਜਾਣਦਾ ਹੈ ਅਕਾਲ ਪੁਰਖ ਵਾਹਿਗੁਰੂ। ਕਹਿੰਦੇ ਤਾ ਕੀ ਕਰ ਮਨ ਸੇਵਾ, ਹੇ ਮੇਰੇ ਮਨਾ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸੇਵਾ ਅਥਵਾ ਸਿਮਰਨ ਕਰਨਾ ਕਰ। ਕਹਿੰਦੇ ਕਰ ਪੂਜਾ ਹੋਮ ਇਹੋ ਮਨੁਆ ਅਕਾਲ ਮੂਰਤ ਗੁਰ ਦੇਵਾ। ਕਰ ਪੂਜਾ ਹੋਮ ਇਹੋ ਮਨੁਆ। ਮਹਾਰਾਜ ਕਹਿੰਦੇ ਜੇ ਪੂਜਾ ਕਰਨੀ ਹੈ ਨਾ ਅਕਾਲ ਦੀ, ਤੇ ਮਹਾਰਾਜ ਕਹਿੰਦੇ ਇਸ ਤਰੀਕੇ ਦੀ ਪੂਜਾ ਕਰ ਕਿ ਆਪਣਾ ਮਨ ਹੀ ਮਹਾਰਾਜ ਕਹਿੰਦੇ ਹਵਨ ਕੁੰਡ ਦੇ ਵਿੱਚ ਅਰਪਣ ਕਰ ਦੇ ਪਿਆਰੇ ਦੇ ਨਿਮਿਤ, ਉਹਦੀ ਪੂਜਾ ਕਰਦਾ ਹੋਇਆ। ਕਿਹਦੀ? ਕਹਿੰਦੇ ਅਕਾਲ ਮੂਰਤ ਗੁਰਦੇਵਾ, ਜਿਹੜੇ ਗੁਰਦੇਵ ਸਤਿਗੁਰੂ ਦੀ ਮੂਰਤ ਅਕਾਲ ਹੈ ਨਾ, ਜਿਹਦਾ ਸਰੂਪ ਜਾਂ ਚਿੱਤਰ ਕਾਲ ਦੇ ਪ੍ਰਭਾਵ ਤੋਂ ਰਹਿਤ ਹੈ, ਮਹਾਰਾਜ ਕਹਿੰਦੇ ਉਹਦੀ ਪੂਜਾ ਕਰਦਾ ਹੋਇਆ ਆਪਣਾ ਮਨ ਹੀ ਹਵਨ ਕੁੰਡ ਦੇ ਵਿੱਚ ਅਰਪਣ ਕਰ ਦੇ ਉਹਦੇ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਗੋਬਿੰਦ ਦਾਮੋਦਰ ਦਇਆਲ ਮਾਧਵੇ ਪਾਰਬ੍ਰਹਮ ਨਿਰੰਕਾਰਾ। ਨਾਮ ਵਰਤਣਾ ਨਾਮੋ ਵਾਲੇਵਾ ਨਾਮ ਨਾਨਕ ਪ੍ਰਾਨ ਆਧਾਰਾ। ਗੋਬਿੰਦ ਦਾਮੋਦਰ ਦਇਆਲ ਮਾਧਵੇ, ਅਰਥਾਤ ਕਿ ਉਹ ਅਕਾਲ ਪੁਰਖ ਵਾਹਿਗੁਰੂ ਗੋਬਿੰਦ ਅਰਥਾਤ ਸ੍ਰਿਸ਼ਟੀ ਦਾ ਰਾਜਾ ਹੈ। ਦਾਮੋਦਰ ਅਰਥਾਤ ਕਿ ਜਿਹਦੇ ਉਦਰ ਦੁਆਲੇ ਦਾਮ ਭਾਵ ਕਿ ਢਿੱਡ ਦੁਆਲੇ ਰੱਸੀ ਭਾਵ ਕ੍ਰਿਸ਼ਨ ਭਾਵ ਅਕਾਲ ਪੁਰਖ ਵਾਹਿਗੁਰੂ। ਦਇਆਲ ਅਰਥਾਤ ਕਿ ਜਿਹੜਾ ਦਇਆ ਦਾ ਘਰ ਹੈ। ਮਾਧਵੇ ਅਰਥਾਤ ਜਿਹੜਾ ਮਾਇਆ ਦਾ ਪਤੀ ਹੈ ਪਰਮੇਸ਼ਰ। ਪਾਰਬ੍ਰਹਮ ਅਰਥਾਤ ਕਿ ਜਿਹੜਾ ਪਰੇ ਤੋਂ ਪਰੇ ਹੈ ਬ੍ਰਹਮ, ਔਰ ਨਿਰੰਕਾਰਾ ਅਰਥਾਤ ਕਿ ਜਿਹੜਾ ਆਕਾਰ ਤੋਂ ਰਹਿਤ ਹੈ, ਅਦ੍ਰਿਸ਼ਟ ਹੈ, ਨਿਰਗੁਣ ਬ੍ਰਹਮ ਹੈ। ਕਹਿੰਦੇ ਨਾਮ ਵਰਤਣਾ ਨਾਮੋ ਵਾਲੇਵਾ ਨਾਮ ਨਾਨਕ ਪ੍ਰਾਨ ਆਧਾਰਾ। ਨਾਮ ਵਰਤਣਾ ਨਾਮੋ ਵਾਲੇਵਾ, ਨਾਮ ਹੀ ਸਾਡੀ ਵਰਤੋਂ ਵਿਹਾਰ ਹੈ ਮਹਾਰਾਜ ਕਹਿੰਦੇ, ਤੇ ਨਾਮ ਹੀ ਸਾਡਾ ਵਾਲੇਵਾ ਅਰਥਾਤ ਕੀਮਤੀ ਪਦਾਰਥ ਜਾਂ ਗਹਿਣਾ ਵਗੈਰਾ ਹੈ। ਵਾਲੇਵਾ ਕਹਿੰਦੇ ਨੇ ਆਪਣੀ ਉਪਜੀਵਿਕਾ ਦੇ ਹਿੱਤ ਵਰਤੋਂ ਦੇ ਵਿੱਚ ਆਉਣ ਵਾਲੇ ਕੀਮਤੀ ਸਮਾਨ ਨੂੰ ਵਾਲੇਵਾ ਕਹਿ ਦਿੱਤਾ ਜਾਂਦਾ ਹੈ। ਕਹਿੰਦੇ ਨਾਮ ਵਰਤਣਾ ਨਾਮੋ ਵਾਲੇਵਾ, ਨਾਮ ਹੀ ਸਾਡੀ ਵਰਤੋਂ ਵਿਹਾਰ ਹੈ, ਨਾਮ ਹੀ ਸਾਡਾ ਵਲੇਵਾ ਹੈ। ਨਾਮ ਨਾਨਕ ਪ੍ਰਾਨ ਆਧਾਰਾ, ਅਰਥਾਤ ਕਿ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਭਾਈ ਉਸ ਹਰੀ ਪਰਮੇਸ਼ਰ ਦਾ ਨਾਮ ਹੀ ਸਾਡੇ ਪ੍ਰਾਣਾਂ ਦਾ ਆਧਾਰ ਹੈ, ਪ੍ਰਾਣਾਂ ਦਾ ਆਸਰਾ ਹੈ। ਸੋ ਅੱਗੋਂ ਆਪਣੇ ਅਗਲੇ ਬਚਨ 'ਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਮਿਰਤਕ ਕਉ ਪਾਇਓ ਤਨ ਸਾਸਾ, ਵਿਛੁਰਤ ਆਨ ਮਿਲਾਇਆ।
ਪਸੂ ਪਰੇਤ ਮੁਗਧ ਭਏ ਸਰੋਤੇ, ਹਰਿ ਨਾਮਾ ਮੁਖ ਗਾਇਆ। ਮਿਰਤਕ ਕੋ ਪਾਇਓ ਤਨ ਸਾਸਾ, ਅਰਥਾਤ ਕਿ ਮਾਨੋ ਸਾਡੇ ਮਿਰਤਕਾਂ ਦੇ ਤਨ ਦੇ ਵਿੱਚ ਹਰੀ ਪਰਮੇਸ਼ਰ ਨੇ ਨਾਮ ਰੂਪੀ ਸੁਆਸੇ ਪਾਉਣੇ ਕੀਤੇ ਹਨ। ਅਤੇ ਬਿਛੁਰਤ ਆਨ ਮਿਲਾਇਆ, ਅਰਥਾਤ ਕਿ ਸਦੀਆਂ ਤੋਂ ਵਿਛੜਿਆਂ ਹੋਇਆਂ ਨੂੰ ਲਿਆ ਕੇ ਸਾਨੂੰ ਹਰੀ ਪਰਮੇਸ਼ਰ ਦੇ ਨਾਲ ਮਿਲਾਉਣਾ ਕੀਤਾ ਗੁਰੂ ਮਹਾਰਾਜ ਜੀਆਂ ਨੇ। ਕਹਿੰਦੇ, ਪਸੂ ਪਰੇਤ ਮੁਗਧ ਭਏ ਸਰੋਤੇ, ਹਰਿ ਨਾਮਾ ਮੁਖ ਗਾਇਆ। ਤੇ ਉਸ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਤੋਂ ਉਪਰੰਤ ਪਸ਼ੂਆਂ ਵਰਗੇ, ਪਰੇਤਾਂ ਵਰਗੇ, ਭੂਤਾਂ ਚੜੇਲਾਂ ਵਰਗੇ ਅਤੇ ਮੁਗਧ ਅਰਥਾਤ ਮਹਾਮੂਰਖਾਂ ਵਰਗੇ ਭਏ ਸਰੋਤੇ, ਭਾਵ ਕਿ ਉੱਤਮ ਸਰੋਤੇ ਬਣ ਗਏ, ਪਾਤਸ਼ਾਹ ਦੇ ਨਾਮ ਨੂੰ, ਗੁਰਬਾਣੀ ਨੂੰ ਸੁਣਨੇ ਵਾਲੇ ਬਣ ਗਏ। ਅਤੇ ਹਰਿ ਨਾਮਾ ਮੁਖੇ ਗਾਇਆ, ਆਪਣੇ ਮੁਖਾਰਬਿੰਦ ਦੇ ਨਾਲ ਵੀ ਹਰੀ ਪਰਮੇਸ਼ਰ ਦੇ ਨਾਮ ਨੂੰ ਗਾਉਣਾ ਕੀਤਾ ਉਹਨਾਂ ਜੀਵਾਂ ਨੇ। ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਪੂਰੇ ਗੁਰ ਕੀ ਦੇਖ ਵਡਾਈ, ਤਾ ਕੀ ਕੀਮਤ ਕਹਿਣ ਨਾ ਜਾਈ। ਪੂਰੇ ਗੁਰ ਕੀ ਦੇਖ ਵਡਾਈ ਹੈ ਭਾਈ ਜਨੋ, ਪੂਰੇ ਗੁਰੂ ਦੀ ਵਡਿਆਈ ਦੇਖਣੀ ਕਰੋ, ਉਸਤਤੀ ਜਾਂ ਮਹਿਮਾ ਦੇਖਣੀ ਕਰੋ। ਕਹਿੰਦੇ, ਤਾ ਕੀ ਕੀਮਤ ਕਹਿਣ ਨਾ ਜਾਈ, ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਕੀਮਤ ਪਾਈ ਨਹੀਂ ਜਾ ਸਕਦੀ, ਕਹੀ ਨਹੀਂ ਜਾ ਸਕਦੀ, ਮੁੱਲ ਪਾਇਆ ਹੀ ਨਹੀਂ ਜਾ ਸਕਦਾ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਦੂਖ ਸੋਗ ਕਾ ਢਾਹਿਓ ਡੇਰਾ, ਅਨੰਦ ਮੰਗਲ ਬਿਸਰਾਮਾ। ਮਨ ਬਾਂਛਤ ਫਲ ਮਿਲੇ ਅਚਿੰਤਾ, ਪੂਰਨ ਹੋਏ ਕਾਮਾ। ਦੂਖ ਸੋਗ ਕਾ ਢਾਹਿਓ ਡੇਰਾ, ਦੁੱਖ ਤੇ ਸੋਗ ਭਾਵ ਕਿ ਜਿਹੜੇ ਦੁੱਖ ਨੇ ਤੇ ਅਫਸੋਸ ਨੇ ਜਾਂ ਮਾਯੂਸੀ ਜਾਂ ਝੋਰਾ ਹੈ, ਉਹ ਸਾਡੇ ਅੰਦਰ ਹਿਰਦੇ ਦੇ ਵਿੱਚ, ਅੰਤਸ਼ਕਰਨ ਦੇ ਵਿੱਚ ਆਪਣਾ ਡੇਰਾ ਅਥਵਾ ਪੱਕਾ ਘਰ ਬਣਾ ਕੇ ਬੈਠੇ ਹੋਏ ਸਨ। ਮਹਾਰਾਜ ਨੇ ਉਹਨਾਂ ਦਾ ਡੇਰਾ ਹੀ ਉਖੇੜ ਦਿੱਤਾ, ਡੇਰਾ ਹੀ ਪੁੱਟ ਦਿੱਤਾ, ਢਾਹ ਦਿੱਤਾ। ਔਰ ਆਨੰਦ ਮੰਗਲ ਬਿਸਰਾਮਾ, ਆਨੰਦ ਅਵਸਥਾ ਦੀ ਪ੍ਰਾਪਤੀ ਹੋਈ, ਜਾਂ ਫਿਰ ਆਨੰਦ ਔਰ ਮੰਗਲ ਸਰੂਪ ਹਰੀ ਨੇ ਆ ਕੇ ਸਾਡੇ ਅੰਦਰ ਵਿਸ਼ਰਾਮ ਕਰਨਾ ਕੀਤਾ, ਟਿਕਣਾ ਕੀਤਾ। ਕਹਿੰਦੇ, ਮਨ ਬਾਂਛਤ ਫਲ ਮਿਲੇ ਅਚਿੰਤਾ, ਪੂਰਨ ਹੋਏ ਕਾਮਾ। ਮਨ ਬਾਂਛਤ ਫਲ ਮਿਲੇ ਅਚਿੰਤਾ, ਅਰਥਾਤ ਕਿ ਅਚਿੰਤ ਹੀ ਨਿਰਯਤਨ ਹੀ ਸੁਤੇ ਸਿੱਧ ਹੀ। ਮਹਾਰਾਜ ਕਹਿੰਦੇ, ਮਨ ਇੱਛਤ ਫਲ ਮਿਲ ਗਏ ਸਾਨੂੰ ਹਰੀ ਪਰਮੇਸ਼ਰ ਦੇ ਦਰ ਤੋਂ, ਔਰ ਪੂਰਨ ਹੋਏ ਕਾਮਾ, ਮਾਨੋ ਸਾਡੇ ਸਾਰੇ ਕੰਮ ਹੀ ਪੂਰਨ ਹੋ ਗਏ, ਨੇਪਰੇ ਚੜ੍ਹ ਗਏ, ਸਿਰੇ ਲੱਗ ਗਏ। ਕਹਿੰਦੇ, ਈਹਾ ਸੁਖ ਆਗੈ ਮੁਖ ਊਜਲ, ਮਿਟ ਗਏ ਆਵਣ ਜਾਣੇ। ਨਿਰਭਉ ਭਏ ਹਿਰਦੈ ਨਾਮ ਵਸਿਆ, ਆਪਣੇ ਸਤਿਗੁਰ ਕੈ ਮਨ ਭਾਣੇ।
ਈਹਾ ਸੁਖ ਆਗੈ ਮੁਖ ਊਜਲ, ਅਰਥਾਤ ਕਿ ਇੱਥੇ ਇਸ ਲੋਕ ਦੇ ਵਿੱਚ ਵੀ ਸੁੱਖ ਨਸੀਬ ਹੁੰਦਾ ਹੈ ਅਤੇ ਅੱਗੇ ਪਰਲੋਕ ਦੇ ਵਿੱਚ ਵੀ ਮੂੰਹ ਉਜਲਾ ਹੁੰਦਾ ਹੈ ਗੁਰਮੁਖਾਂ ਦਾ। ਮਿਟ ਗਏ ਆਵਣ ਜਾਣੇ, ਤੇ ਉਹਨਾਂ ਦਾ ਆਉਣਾ ਜਾਣਾ ਅਥਵਾ ਜੰਮਣਾ ਮਰਨਾ ਮਿਟ ਗਿਆ, ਉਹਨਾਂ ਦੀ 84 ਕੱਟੀ ਗਈ। ਕਹਿੰਦੇ ਨਿਰਭਉ ਭਏ ਹਿਰਦੈ ਨਾਮ ਵਸਿਆ, ਆਪਣੇ ਸਤਿਗੁਰ ਕੈ ਮਨ ਭਾਣੇ। ਨਿਰਭਉ ਭਏ ਹਿਰਦੈ ਨਾਮ ਵਸਿਆ, ਅਸੀਂ ਨਿਰਭਉ ਹੋ ਗਏ, ਨਿਡਰ ਜਾਂ ਬੇਖੌਫ ਹੋ ਗਏ। ਸਾਡੇ ਹਿਰਦੇ 'ਚ ਉਸ ਹਰੀ ਪਰਮੇਸ਼ਰ ਜੀ ਦਾ ਨਾਮ ਵਸ ਗਿਆ। ਕਿਵੇਂ? ਕਹਿੰਦੇ ਆਪਣੇ ਸਤਿਗੁਰ ਕੈ ਮਨ ਭਾਣੇ। ਜਦੋਂ ਅਸੀਂ ਆਪਣੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਮਨ ਨੂੰ ਭਾ ਗਏ ਨਾ, ਤੇ ਫਿਰ ਨਿਡਰ ਹੋ ਗਏ, ਬੇਖੌਫ ਹੋ ਗਏ, ਤੇ ਹਿਰਦੇ 'ਚ ਨਾਮ ਵਸ ਗਿਆ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਊਠਤ ਬੈਠਤ ਹਰ ਗੁਣ ਗਾਵੈ, ਦੂਖ ਦਰਦ ਭਰਮ ਭਾਗਾ। ਕਹੋ ਨਾਨਕ ਤਾ ਕੇ ਪੂਰ ਕਰਮਾ, ਜਾ ਕਾ ਗੁਰ ਚਰਨੀ ਮਨ ਲਾਗਾ। ਊਠਤ ਬੈਠਤ ਹਰ ਗੁਣ ਗਾਵੈ। ਮਹਾਰਾਜ ਕਹਿੰਦੇ ਉੱਠਦਿਆਂ ਵੀ, ਬਹਿੰਦਿਆਂ ਵੀ, ਸਰੀਰ ਦੀ ਹਰ ਅਵਸਥਾ ਦੇ ਵਿੱਚ ਹੀ ਹੁਣ ਹਰੀ ਦੇ ਗੁਣਾਂ ਨੂੰ ਗਾਉਣਾ ਕਰਦੇ ਹਾਂ ਅਸੀਂ। ਦੂਖ ਦਰਦ ਭਰਮ ਭਾਗਾ, ਸਾਡਾ ਸਰੀਰ ਦਾ ਦਰਦ, ਮਨ ਦਾ ਦੁੱਖ ਤੇ ਭਰਮ ਭੁਲੇਖਾ ਜਿਹੜਾ ਭੱਜ ਗਿਆ, ਦੌੜ ਗਿਆ। ਕਹਿੰਦੇ ਕਹੋ ਨਾਨਕ ਤਾ ਕੇ ਪੂਰ ਕਰਮਾ। ਕਹਿੰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਸਾਰੇ ਕੰਮ ਹੀ ਪੂਰਨ ਹੋ ਜਾਂਦੇ ਨੇ, ਕੰਮ ਨੇਪਰੇ ਚੜ੍ਹ ਜਾਂਦੇ ਨੇ, ਸਿਰੇ ਲੱਗ ਜਾਂਦੇ ਹਨ। ਕਿਹਨਾਂ ਦੇ? ਕਹਿੰਦੇ ਜਾ ਕਾ ਗੁਰ ਚਰਨੀ ਮਨ ਲਾਗਾ, ਜਿਹੜੇ ਗੁਰਮੁਖ ਗੁਰੂ ਪਿਆਰੇ ਦਾ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਮਨ ਲੱਗਣਾ ਕਰਦਾ ਹੈ, ਉਹਨਾਂ ਦੇ ਭਾਈ ਸਾਰੇ ਕੰਮ ਹੀ ਪੂਰੇ ਹੋ ਜਾਂਦੇ ਹਨ। ਕਹਿੰਦੇ ਊਠਤ ਬੈਠਤ ਹਰ ਗੁਣ ਗਾਵੈ, ਦੂਖ ਦਰਦ ਭਰਮ ਭਾਗਾ। ਕਹੋ ਨਾਨਕ ਤਾ ਕੇ ਪੂਰ ਕਰਮਾ, ਜਾ ਕਾ ਗੁਰ ਚਰਨੀ ਮਨ ਲਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।